ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੇ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਨਾਰਥ ਜ਼ੋਨਲ ਕੌਂਸਲ ਦੀ ਬੈਠਕ ਤੋਂ ਬਾਅਦ ਅੱਜ ਕੀਤੀ ਅਹਿਮ ਪ੍ਰੈਸ ਕਾਨਫਰੰਸ। ਦੱਸਿਆ ਕਿ ਬੈਠਕ ਦੇ ਵਿੱਚ ਉਹਨਾਂ ਚੁੱਕੇ ਪੰਜਾਬ ਦੇ ਕਈ ਅਹਿਮ ਮੁੱਦੇ। ਦੱਸਿਆ ਕਿ ਐਸ ਵਾਈ ਐਲ ਤੇ ਪੰਜਾਬ ਯੂਨੀਵਰਸਿਟੀ ਸਮੇਤ ਕਈ ਅਹਿਮ ਮੁੱਦਿਆਂ ਤੇ ਕੀਤੀ ਚਰਚਾ।
ਇਹਨਾਂ ਚੋਂ ਇੱਕ, ਇੱਕ ਸਟੇਟ ਕਹਿੰਦੀ ਹੈ ਪੌਂਗ ਦਾ ਜਿਹੜਾ ਡੇਂਜਰ ਲੈਵਲ ਹੈ ਵਧਾ ਦਿਓ ਤਾਂ ਕਿ ਪਾਣੀ ਵੱਧ ਇਕੱਠਾ ਹੋ ਸਕੇ। ਰਾਜਸਥਾਨ ਵਾਲੇ ਕਹਿੰਦੇ ਘਟਾ ਦਿਓ ਤਾਂ ਕਿ ਸਾਨੂੰ ਪਾਣੀ ਆ ਸਕੇ। ਮੈਂ ਕਿਹਾ ਜਿਹੜਾ ਪੌਂਗ ਡੈਮ ਨਾਲ ਡੁੱਬਦਾ ਉਹਦੇ ਨਾਲ ਤਾਂ ਗੱਲ ਕਰ ਲਓ। ਇੱਧਰਲਾ ਕਹਿੰਦਾ ਵਧਾ ਦਿਓ, ਇੱਧਰਲਾ ਕਹਿੰਦਾ ਘਟਾ ਦਿਓ, ਜਿਹੜਾ ਵਿਚਾਲੇ ਉਹਨੂੰ ਪੁੱਛਦੇ ਨਹੀਂ। ਮਜ਼ਾਕ ਬਣਾ ਰੱਖਿਆ ਮਤਲਬ ਪਾਣੀਆਂ ਦੀ ਵੰਡ ਦਾ ਜਾਂ ਸਟੇਟਾਂ ਦੇ ਹੱਕਾਂ ਦਾ। ਮੈਂ ਇਹ ਗੱਲ ਕਹੀ, ਮੈਂ ਕਿਹਾ ਜੀ ਇਰੀਗੇਸ਼ਨ ਸੈਕਟਰੀ ਕੱਲ੍ਹ ਮੇਰੇ ਨਾਲ ਸੀ ਪੰਜਾਬ ਦੇ, ਕਿ ਜਦੋਂ ਹੜ੍ਹ ਆਏ ਤਾਂ ਅਸੀਂ ਹਰਿਆਣੇ ਤੇ ਰਾਜਸਥਾਨ ਦੋਨਾਂ ਨੂੰ ਪੁੱਛਿਆ ਪਾਣੀ ਚਾਹੀਦਾ ਹੁਣ? ਕਹਿੰਦੇ ਨਾ, ਸਾਨੂੰ ਤਾਂ ਨਹੀਂ ਪਾਣੀ ਚਾਹੀਦਾ। ਅਸੀਂ ਕਿਹਾ ਲਿਖ ਕੇ ਲਿਆਓ ਉਹਨਾਂ ਤੋਂ। ਦੋਨਾਂ ਦੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਦੇ ਸਾਡੇ ਕੋਲ ਚਿੱਠੀਆਂ ਨੇ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ। ਮੈਂ ਕਿਹਾ ਜੀ ਅਸੀਂ ਡੁੱਬਣ ਵਾਸਤੇ ਰੱਖੇ ਹੋਏ ਫਿਰ। ਆ ਹੁਣ ਚਾਰ ਮਹੀਨੇ ਬਾਅਦ ਜਦੋਂ ਸਾਨੂੰ ਵੀ ਪਾਣੀ ਚਾਹੀਦਾ, ਝੋਨੇ ਸੀਜ਼ਨ ਹੈ, ਉਦੋਂ ਕਹਿਣਗੇ ਪਾਣੀ ਚਾਹੀਦਾ। ਫਿਰ ਰੈਪੇਰੀਅਨ ਕਿਹੜਾ ਹੋਇਆ? ਜਿਹੜਾ ਮਰਦਾ ਹੈ, ਜਿਹੜਾ ਡੁੱਬਦਾ। ਉਹ ਸਾਨੂੰ ਮੈਂਬਰ ਦੇ ਦਿਓ ਬੀਬੀਐਮਬੀ ਚ, ਉਹ ਸਾਨੂੰ ਐਸ ਵਾਈ ਐਲ ਵੀ ਕੱਢ ਦਿਓ, ਪਰ ਜਦੋਂ ਜਦੋਂ ਕੋਈ ਸੰਕਟ ਹੈ ਉਦੋਂ ਪਾਣੀ ਸਾਨੂੰ ਨਾ ਦਿਓ, ਉਦੋਂ ਆਪਦਾ ਮਰੋ, ਡੁੱਬੋ, ਖਪੋ। ਬੜੇ ਜ਼ੋਰਦਾਰ ਤਰੀਕੇ ਨਾਲ ਮੈਂ ਗੱਲ ਰੱਖੀ। ਫਿਰ ਇੱਕ ਬੜੀ ਹਾਸੋਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ ਬੀਐਮਐਲ ਆਉਂਦੀ ਹੈ, ਜਿਹੜੀ ਭਾਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਹੈ, ਉਹ ਜਿੰਨਾ ਪੰਜਾਬ 'ਚ ਜਾਂਦੀ ਹੈ ਨਾ, ਅਸੀਂ ਉੱਥੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਹਾਂ, ਬਿਜਲੀ ਵਾਲੇ ਵੀ ਜਗ੍ਹਾ ਜਗ੍ਹਾ ਲਾ ਲੈਂਦੇ ਹਾਂ, ਬਿਜਲੀ ਬਣ ਜਾਊਗੀ ਤੇ ਪਾਣੀ ਨਿਕਲ ਜਾਇਆ ਕਰੂਗਾ ਵਿੱਚ ਦੀ। ਉਹਨਾਂ ਨੇ ਕਰਤਾ ਕਲੇਮ, ਕਹਿੰਦੇ ਜੀ ਇਹ ਨਾ ਕਰ ਦਿਓ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ। ਮੈਂ ਕਿਹਾ ਯਾਰ ਚੱਕੀਆਂ ਪਾਣੀ ਨਾਲ ਘੁਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ? ਮਤਲਬ ਕਿਸੇ ਅਫਸਰ ਤੋਂ ਯਾਰ ਥੋੜ੍ਹਾ ਸਹੀ ਤਰੀਕੇ ਨਾਲ ਲਿਖਾ ਲਿਆ ਕਰੋ ਘੱਟੋ ਘੱਟ, ਐਡੀ ਵੱਡੀ ਮੀਟਿੰਗ 'ਚ ਆ ਰਹੇ ਹੋ।
ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਯੂਨੀਵਰਸਿਟੀ ਦੇ ਉੱਤੇ ਦਿੱਤਾ ਵੱਡਾ ਬਿਆਨ। ਕਿਹਾ ਕਿ ਹਰਿਆਣਾ ਪਹਿਲਾਂ ਆਪ ਹੋਇਆ ਸੀ ਯੂਨੀਵਰਸਿਟੀ ਦੇ ਨਾਲੋਂ ਅਲੱਗ ਤੇ ਹੁਣ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਹੋ ਰਹੀਆਂ ਸਾਜ਼ਿਸ਼ਾਂ।
ਜਿਸ ਵੇਲੇ ਅਸੀਂ ਇਹ ਕਹਿੰਦੇ ਹਾਂ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚੋਂ, ਬੰਸੀ ਲਾਲ ਉਸ ਵੇਲੇ ਮੁੱਖ ਮੰਤਰੀ ਸੀ, ਪੰਜਾਹ ਸਾਲ ਪਹਿਲਾਂ ਦੀ ਲਗਭਗ ਗੱਲ ਹੈ, ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ 'ਚ, ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ, ਤੇ ਕਿਤੇ ਕੁਰਸੀ ਸੀਐਮ ਦੀ ਥੱਲੇ ਲਾਤੀ ਫਰੰਟ ਰੋ 'ਚ, ਪੰਜਾਬ ਦੇ ਸੀਐਮ ਦੀ ਤਾਂ ਲਾਤੀ। ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਦੇ ਸਾਰੇ ਕਾਲਜਾਂ ਦਾ ਹਿੱਸਾ ਕੱਢਦੇ ਹਾਂ ਵਿੱਚੋਂ, ਅਸੀਂ ਤੁਹਾਨੂੰ ਨਾ ਪੈਸਾ ਦਈਏ ਕੋਈ, ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ। ਉਹਨਾਂ ਨੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ। ਹੁਣ ਕੁਰੂਕਸ਼ੇਤਰ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A plus ਹੈ ਨੈਕਾ ਦੀ। ਉਹ A plus ਚੋਂ ਕੱਢ ਕੇ ਸਾਡੇ ਪੰਜਾਬ ਯੂਨੀਵਰਸਿਟੀ 'ਚ ਕਿਉਂ ਪਾਉਣਾ ਚਾਹੁੰਦੇ ਨੇ ਕਾਲਜ? ਅਸਲ 'ਚ ਇਹ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ। ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸਾਜ਼ਿਸ਼ਾਂ ਨੇ, ਕਿਉਂਕਿ ਉਹਨਾਂ ਦੇ ਗ੍ਰੈਜੂਏਟ ਖਤਮ ਹੋ ਗਏ, ਪੰਜਾਹ ਸਾਲ ਹੋ ਗਏ ਹੁਣ ਉਹ ਗ੍ਰੈਜੂਏਟ ਜਿਹੜੇ ਖਤਮ ਹੋ ਗਏ, ਤਾਂ ਸੈਨੇਟ ਦੇ ਵਿੱਚ ਵੜਨ ਦੀਆਂ ਕੋਸ਼ਿਸ਼ਾਂ। ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾ ਹੈ, ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਡਰ, ਅਸੀਂ ਉਹਨਾਂ ਨੂੰ ਸੰਭਾਲਣਾ, ਸਾਡੀ ਲੈਗੇਸੀ ਹੈ, ਸਾਡਾ ਵਿਰਸਾ ਹੈ। ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿੰਡੀਕੇਟ। ਇਹ ਕੱਲ੍ਹ ਮੈਂ ਗੱਲ ਕਹੀ, ਮੈਂ ਕਿਹਾ ਜੀ ਹੁਣ ਤੁਸੀਂ ਇਸ ਤਰੀਕੇ ਨਾਲ ਆ ਗਏ। ਫਿਰ ਫਿਰ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ, ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਉਹਦੇ 'ਚ ਅਜੇ ਤੁਸੀਂ ਕਲੈਰਿਟੀ ਨਹੀਂ ਕੀਤੀ। ਅਠਾਈ ਵਾਲਾ ਚੱਲੂਗਾ, ਤੀਹ ਵਾਲਾ ਚੱਲੂਗਾ, ਤੀਹ ਵਾਲੇ ਦੀ ਤਰੀਕ ਦੱਸਾਂਗੇ, ਅਠਾਈ ਵਾਲੇ ਦੱਸਦੇ ਨਹੀਂ। ਕਲੀਅਰ ਕਰੋ ਹੁਣੇ। ਬੱਚੇ ਸਟੂਡੈਂਟ ਆਪਦੀ ਪੜ੍ਹਾਈ ਵੱਲ ਧਿਆਨ ਦੇਣ, ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ।
ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਪ੍ਰੈਸ ਕਾਨਫਰੰਸ ਕਰਕੇ ਲਗਾਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ, ਗੈਂਗਸਟਰਾਂ ਦੇ ਨਾਲ ਰਹਿਣ ਦੇ ਲਗਾਏ ਇਲਜ਼ਾਮ।
ਔਰ ਗੈਂਗਸਟਰਾਂ ਦੇ ਵਿੱਚ ਰਹਿ ਰਹਿ ਕੇ ਸੁਖਬੀਰ ਬਾਦਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰਾਂ ਵਾਲੀ ਬੋਲਦਾ। ਉਸੇ ਹੀ ਲਹਿਜੇ ਦੇ ਵਿੱਚ ਉਸੇ ਹੀ ਲਹਿਜੇ ਦੇ ਵਿੱਚ ਉਹ ਧਮਕਾਉਂਦਾ, ਦਾਬੇ ਮਾਰਦਾ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ, ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ, ਨਾ ਕਦੀ ਡਰਨਗੇ ਤੇ ਨਾ ਹੀ ਕਦੀ ਡਰਾਉਂਦੇ ਆ। ਜਿਹੜਾ ਪਿਛਲਾ ਰਿਕਾਰਡ ਬੋਲਦਾ, ਜਿਹੜਾ ਪਿਛਲਾ ਸੁਖਬੀਰ ਹੋਣਾਂ ਦਾ ਰਿਕਾਰਡ ਬੋਲਦਾ, ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ, ਕਿੰਨੇ ਗੈਂਗਸਟਰ ਜਿਹੜੇ ਫੋਟੋਆਂ ਨਾਲ ਨੇ, ਕਿਤੇ ਵਿੱਕੀ ਮੱਡੂਖੇੜੇ ਤੋਂ ਲੈ ਕੇ ਅਮਨਦੀਪ ਮਲਦਾਨੀ, ਭੀਮ ਵੜੈਚ, ਰੋਕੀ ਫਾਜ਼ਿਲਕਾ, ਗੋਲਡੀ ਬਰਾੜ, ਕੁਲਦੀਪ ਨਰੂਆਣਾ, ਸ਼ੇਰਾ ਖੁੱਬਣ, ਸੋਨਾ ਕੰਗਲਾ, ਲੱਕੀ ਪਟਿਆਲ, ਜੱਗੂ ਭਗਵਾਨਪੁਰੀਆ। ਦੇਖੋ ਇਹਨਾਂ ਦੀਆਂ ਫੋਟੋਆਂ, ਇਹਨਾਂ ਬੰਦਿਆਂ ਦੇ ਨਾਲ ਮਤਲਬ ਜਿਹੜੀਆਂ ਅਖਬਾਰਾਂ ਦੇ ਵਿੱਚ, ਇਹ ਕੋਈ ਮੈਂ ਕੋਈ ਦੋਸ਼ ਨਹੀਂ ਲਾ ਰਿਹਾ, ਇਹ ਉਹ ਆ ਜਿਹੜੀਆਂ ਅਖਬਾਰਾਂ ਦੇ ਵਿੱਚ ਆਈ। ਇਹ ਦੇਖੋ ਸਾਰੀਆਂ ਉਹ ਫੋਟੋ ਨੇ ਸੁਖਬੀਰ ਹੋਣਾਂ ਦੇ ਨਾਲ ਇਹਨਾਂ ਬੰਦਿਆਂ ਦੀਆਂ, ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਆ ਰਹੇ ਆ ਕਿ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਸਰ ਇੱਦਾਂ ਕਦੀ ਨਹੀਂ ਹੋਊਗਾ, ਨਾ ਇੱਦਾਂ ਕਰ ਦੇਵਾਂਗੇ। ਨਾ ਕਿਸੇ ਨੂੰ ਮਤਲਬ ਡਰਾਉਣਾ ਤੇ ਨਾ ਕਿਸੇ ਕੋਲੋਂ ਡਰਨਾ ਆ। ਉਹ ਆਪਣੀ ਜਿਹੜੀ ਭਾਸ਼ਾ ਆ, ਮੈਂ ਸਾਰੀਆਂ ਤੁਹਾਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟਾਈਮ ਤੇ ਅਖਬਾਰਾਂ 'ਚ ਲੱਗੀਆਂ, ਨਿਊਜ਼ ਪੇਪਰਾਂ 'ਚ ਲੱਗੀਆਂ, ਨਿਊਜ਼ ਪੇਪਰ ਦੇ ਜਿਹੜੇ ਟੌਪ ਦੇ ਨਿਊਜ਼ ਪੇਪਰ ਉਹਨਾਂ 'ਚ ਲੱਗੀਆਂ, ਇਹਨਾਂ ਦੇ ਨਾਲ ਜਿਹੜੇ ਜਿਹੜੇ ਬੰਦਿਆਂ ਦੇ ਸੰਬੰਧ ਹੋਏ। ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ 'ਚ ਉਹ ਰਹਿੰਦੇ, ਉਦਾਂ ਹੀ ਉਹ ਬੋਲਦੇ। ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ, ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ।
ਆਮ ਆਦਮੀ ਪਾਰਟੀ ਦੇ ਸ਼੍ਰੀ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਹਾਈ ਕੋਰਟ ਨੇ ਦਿੱਤਾ ਵੱਡਾ ਝਟਕਾ, ਇੱਕ ਮਾਮਲੇ ਦੇ ਵਿੱਚ ਸਜ਼ਾ ਤੇ ਰੋਕ ਲਗਾਉਣ ਵਾਲੀ ਪਟੀਸ਼ਨ ਨੂੰ ਕੀਤਾ ਰੱਦ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਗੁਰਸਰ ਵਿਖੇ ਪੰਜਾਬ ਪੁਲਿਸ ਨੇ ਕੀਤੀ ਇੱਕ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਕਾਰਵਾਈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਨਸ਼ਾ ਤਸਕਰ ਦੇ ਖਿਲਾਫ ਨੇ ਐਨਡੀਪੀਐਸ ਐਕਟ ਤਹਿਤ ਕਈ ਮਾਮਲੇ ਦਰਜ।
ਤੇ ਅੱਜ ਪਿੰਡ ਗੁਰੂਸਰ ਹੈਗਾ ਹਲਕੇ ਗਿੱਦੜਬਾਹਾ ਦਾ, ਤੋਂ ਡਿਸਟ੍ਰਿਕਟ ਮੁਕਤਸਰ ਤੇ ਜੋ ਕੰਡਕਟਿੰਗ ਏਜੰਸੀ ਬੀਡੀਪੀ ਹੈ, ਉਹਨਾਂ ਦੇ ਵੱਲੋਂ ਪੁਲਿਸ ਹੈਲਪ ਦੇ ਲਈ, ਪੁਲਿਸ ਪ੍ਰੈਜ਼ੈਂਸ ਦੇ ਲਈ ਰਿਕੁਐਸਟ ਕੀਤੀ ਗਈ ਸੀ ਤੇ ਪਿੰਡ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਨੂੰ ਦੇਖਦੇ ਹੋਏ ਇੱਥੇ ਕੋਰਡਨ ਆਫ ਕਰਕੇ ਏਰੀਆ ਨੂੰ ਤੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕਰਾਈ ਜਾ ਰਹੀ ਹੈਗੀ ਹੈ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਤੇ ਜੋ ਕੰਡਕਟਿੰਗ ਏਜੰਸੀ ਤੇ ਸਿਵਲ ਦੇ ਆਫੀਸਰਸ ਵੀ ਇੱਥੇ ਹੈਗੇ, ਪੁਲਿਸ ਟੀਮ ਜੋ ਹੈ ਪ੍ਰੈਜ਼ੈਂਸ ਬਣਾਏ ਹੋਏ ਹੈਗੀ। ਤੇ ਇਹ ਜੋ ਵੀ ਦੋ ਇਹਨਾਂ ਤੇ ਇਸ ਘਰ ਦੇ ਕੋਰਸਪੋਂਡਿੰਗ ਇਹਨਾਂ ਤੇ multiple F I Rs N D P S ਦੀ ਰਜਿਸਟਰ ਹੈਗੀਆਂ। ਇਸ ਬੇਸ ਤੇ ਹੀ ਇਸ ਨੂੰ ਇੱਕ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਇਸ 'ਚ ਡਰੱਗ ਪੈਡਲਰ ਐਕਟੀਵਿਟੀ ਤੇ ਜੋ ਵੀ ਕੋਈ ਇਨਵੋਲਵ ਹੈਗਾ ਉਸ ਤੇ ਅਗਰ ਚਾਹੁੰਦਾ ਹੈਗਾ ਤਾਂ ਉਸ ਤੇ ਚੰਗੀ ਰਿਫਲੈਕਸ਼ਨ ਹੁੰਦੀ ਹੈਗੀ।
ਰਿਸ਼ਵਤ ਦੇ ਇੱਕ ਮਾਮਲੇ ਦੇ ਵਿੱਚ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਗਏ ਪੰਜਾਬ ਪੁਲਿਸ ਦੇ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਪਰਿਵਾਰ ਨੂੰ ਘਰ ਦਾ ਖਰਚ ਚਲਾਉਣ ਦੇ ਵਿੱਚ ਆ ਰਹੀ ਦਿੱਕਤ, ਇਸ ਦੇ ਚਲਦੇ ਪਰਿਵਾਰ ਵੱਲੋਂ ਬੈਂਕ ਖਾਤਿਆਂ ਨੂੰ ਡੀਫਰੀਜ਼ ਕਰਵਾਉਣ ਦੇ ਲਈ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਪਾਈ ਗਈ ਅਰਜ਼ੀ। ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਅਣਪਛਾਤੇ ਨੌਜਵਾਨਾਂ ਵੱਲੋਂ ਕੀਤਾ ਗਿਆ ਕਤਲ, ਹਮਲਾਵਰ ਹੋਏ ਮੌਕੇ ਤੋਂ ਫਰਾਰ ਤੇ ਇਸ ਤੋਂ ਬਾਅਦ ਗੋਪੀ ਘਣਸ਼ਾਮਪੁਰੀਆ ਗੈਂਗ ਵੱਲੋਂ ਲਈ ਗਈ ਇਸ ਕਤਲ ਦੀ ਜ਼ਿੰਮੇਵਾਰੀ।
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ?
ਅ, ਫਿਲਹਾਲ ਤਾਂ ਸਾਨੂੰ ਛੇ ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ,
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਸਰ ਕਿੰਨ
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਹ ਇਨੀਸ਼ੀਅਲ ਸਟੇਜ ਹੈ। ਅਸੀਂ ਤੁਹਾਨੂੰ ਆਪਣੇ ਆਪ
ਸਰ
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਬਰੀਫ ਕਰ ਦਾਂਗੇ। ਹਾਂਜੀ ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਅ, ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਅ, ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਅਹ, ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਇਹ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ, ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਜਿਸ ਦੇ ਗੋਲੀ ਵੱਜੀ ਆ
ਕੋਈ ਮੱਖਣ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ?
ਅੰਮ੍ਰਿਤਸਰ ਦੇ ਹੀ ਛੇਹਰਟਾ ਇਲਾਕੇ ਦੇ ਵਿੱਚ ਇੱਕ ਚਾਲੀ ਸਾਲ ਦੇ ਨੌਜਵਾਨ ਦਾ ਦੋ ਮੁਲਜ਼ਮਾਂ ਵੱਲੋਂ ਕੀਤਾ ਗਿਆ ਗੋਲੀਆਂ ਮਾਰ ਕੇ ਕਤਲ ਤੇ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ਸਵੇਰੇ ਛੇਹਰਟਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਕ ਗੋਲੀ ਦੀ ਘਟਨਾ ਵਾਪਰਨ ਦੀ ਸੂਚਨਾ ਸਾਹਮਣੇ ਆਈ ਸੀ, ਜਿਸ ਸੰਬੰਧ 'ਚ ਇੱਕ ਵਿਅਕਤੀ ਜ਼ਖਮੀ ਹੋਇਆ ਸੀ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਇਸ ਸੰਬੰਧੀ ਜਾਂਚ ਜਾਰੀ ਹੈ।
ਵਿਅਕਤੀ ਦੀ ਮੌਤ ਹੋਈ ਹੈ ਕਿ ਹਲੇ ਜੇਰੇ ਇਲਾਜ?
ਪਤਾ ਲੱਗਾ ਕਿ ਉਹਦੀ ਮੌਤ ਹੋ ਗਈ ਹੈ। ਇਸ ਸੰਬੰਧੀ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹੂੰ। ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ?
ਫਿਲਹਾਲ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਉਹ ਹੈ ਵੀ ਪੁਰਾਣੀ ਰੰਜਿਸ਼ ਇਹਨਾਂ ਦੀ ਆ।
ਪੰਜਾਬੀ ਗਾਇਕ ਬੱਬੂ ਮਾਨ ਵੱਲੋਂ ਹਿਮਾਚਲ ਪ੍ਰਦੇਸ਼ ਦੇ ਇਲਾਕੇ ਊਨਾ ਦੇ ਵਿੱਚ ਕੀਤੇ ਗਏ ਇੱਕ ਸ਼ੋਅ ਦੌਰਾਨ ਸ਼ਰਾਬ ਵਾਲੇ ਗੀਤ ਗਾਉਣ ਤੋਂ ਨਾਰਾਜ਼ ਹਿੰਦੂ ਸੰਗਠਨਾਂ ਨੇ ਲੁਧਿਆਣਾ ਵਿਖੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਪਹੁੰਚ ਕੇ ਸ਼ਿਕਾਇਤ ਕਰਵਾਈ ਦਰਜ। ਕਿਹਾ ਕਿ ਸ਼ੋਅ ਕਰਵਾਉਣ ਵਾਲਿਆਂ ਤੇ ਪੰਜਾਬੀ ਗਾਇਕ ਬੱਬੂ ਮਾਨ ਦੇ ਖਿਲਾਫ ਹੋਵੇ ਕਾਰਵਾਈ। ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਦਾ ਟੈਂਡਰ ਖੁੱਲ੍ਹਣ ਤੋਂ ਨਾਰਾਜ਼ ਪਨਬਸ ਤੇ ਪੀਆਰਟੀਸੀ ਦੇ ਕਰਮਚਾਰੀਆਂ ਨੇ ਰੱਖਿਆ ਦੋ ਘੰਟੇ ਤੱਕ ਬੱਸਾਂ ਦਾ ਜਾਮ। ਟੈਂਡਰ ਰੱਦ ਨਾ ਹੋਣ ਤੇ ਦਿੱਤੀ ਅਠਾਈ ਨਵੰਬਰ ਤੋਂ ਪੱਕਾ ਚੱਕਾ ਜਾਮ ਕਰਨ ਦੀ ਚੇਤਾਵਨੀ। ਤਾਂ ਇਸੇ ਪੰਜਾਬ ਦੇ ਕੁਝ ਵੱਡੀਆਂ ਖਬਰਾਂ, ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।